ਹਾਂਜੀ ਦੋਸਤੋ, ਜਿੱਦਾਂ ਕਿ ਆਪਾਂ ਜਾਣਦੇ ਹਾਂ ਕਿ ਕਿਸਾਨੀ ਅੰਦੋਲਨ ਦਿੱਲੀ ਵੱਲ ਨੂੰ ਵਧ ਰਿਹਾ ਹੈ ਅਤੇ ਰਸਤੇ ਦੇ ਵਿੱਚ ਲੱਖਾਂ ਹੀ ਮੁਸੀਬਤਾਂ ਆ ਰਹੀਆਂ ਹਨ। ਕਿਤੇ ਪੁਲਿਸ ਵੱਲੋਂ ਹੰਝੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਹਨ, ਕਿਤੇ ਕਿਸਾਨਾਂ ਉੱਪਰ ਪਾਣੀ ਦੇ ਬੁਛਾੜਾਂ ਮਾਰੀਆਂ ਜਾ ਰਹੀਆਂ ਹਨ ਅਤੇ ਕਈ ਥਾਵਾਂ ਤੇ ਤਾਂ ਕਿਸਾਨਾਂ ਨੂੰ ਰੋਕਣ ਲਈ ਸੜਕਾਂ ਦੇ ਉੱਪਰ ਪੱਕੇ ਕਿੱਲ ਵੀ ਲਗਾ ਦਿੱਤੇ ਸਨ ਤਾਂ ਕਿ ਕਿਸਾਨਾਂ ਦੇ ਟਰੈਕਟਰ ਅੱਗੇ ਨਾ ਲੰਘ ਸਕਣ। ਪਰ ਹੁਣ ਦੋਸਤੋ, ਇੱਕ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਹੈ ਜਿੱਥੇ ਕਿ ਕਿਸਾਨ ਬਜ਼ੁਰਗ ਸਰਕਾਰ ਦੇ ਲਾਈ ਸੜਕਾਂ ਉੱਪਰ ਕਿੱਲਾਂ ਨੂੰ ਮਿੰਟਾਂ ਵਿੱਚ ਪੱਟਦੇ ਜਾ ਰਹੇ ਹਨ, ਜਿਸ ਦੀ ਕਿ ਵੀਡੀਓ ਵੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਸਰਕਾਰ ਨੇ ਇਹਨਾਂ ਕਿੱਲਾਂ ਨੂੰ ਲਾਉਣ ਦੇ ਲਈ 10-10 ਦਿਨ ਦਾ ਜ਼ੋਰ ਲਗਾ ਰੱਖਿਆ ਸੀ, ਪਰ ਕਿਸਾਨਾਂ ਨੇ ਇਹ ਕੁਝ ਮਿੰਟਾਂ ਦੇ ਵਿੱਚ ਹੀ ਤੋੜ ਕੇ ਰੱਖ ਦਿੱਤੇ ਹਨ। ਇਸ ਤਰ੍ਹਾਂ ਕਿਸਾਨ ਬੁਲੰਦ ਹੌਸਲੇ ਦੇ ਨਾਲ ਦਿੱਲੀ ਵੱਲ ਨੂੰ ਵਧਦੇ ਜਾ ਰਹੇ ਹਨ।
ਸੋ ਇਸ ਵਕਤ ਜਿਹੜਾ ਹੈਗਾ, ਜਿਹੜੇ ਟਰੈਕਟਰ ਜਿਹੜੇ ਆਪਾਂ ਅੱਗੇ ਲੱਗੇ ਸੀਗੇ ਨਾ, ਆਪਾਂ ਗੱਲ ਕਰਕੇ ਆਹ ਕਿੱਲ, ਠੀਕ ਆ, ਤੇ ਕਿੱਲਾਂ।
ਅਤੇ ਨਾਲ ਹੀ ਇੱਕ ਹੋਰ ਵੀਡੀਓ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ ਜਿੱਥੇ ਕਿ ਕਿਸਾਨਾਂ ਵੱਲੋਂ ਪੁਲਿਸ ਨਾਲ ਹੋਈ ਹੱਥੋਂ-ਪਾਈ ਦੇ ਵਿੱਚ ਕਿਸਾਨਾਂ ਨੇ ਪੁਲਿਸ ਤੋਂ ਉਹਨਾਂ ਦਾ ਸਮਾਨ ਵੀ ਖੋਹ ਲਿਆ ਹੈ, ਜਿਸ ਦੀ ਕਿ ਵੀਡੀਓ ਵੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕਿਸਾਨਾਂ ਨੇ ਡਾਂਗ ਦੇ ਜ਼ੋਰ ਤੇ ਪੁਲਿਸ ਤੋਂ ਵੀ ਉਹਨਾਂ ਦਾ ਸਮਾਨ ਖੋਹ ਲਿਆ ਹੈ। ਅੱਜ ਦੀ ਵੀਡੀਓ ਵਿੱਚ ਦੋਸਤੋ ਇੰਨੀ, ਜਲਦੀ ਮਿਲਦੇ ਹਾਂ ਕਿਸੇ ਹੋਰ ਨਵੀਂ ਖਬਰ ਦੇ ਨਾਲ।